ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਜੱਗੀ ਡੇਅਰੀ ਫਾਰਮ ਬਰਨਾਲਾ ਤੇ ਗਾਵਾਂ ਦਾ ਮੇਲਾ ਲੱਗਿਆ ਪਿਆ। ਇਕੱਲੇ ਇਕੱਲੇ ਨਗ ਬਾਰੇ ਡਿਟੇਲ ਵੀਰ ਤੋਂ ਲੈ ਕੇ ਦਿੰਦੇ ਆ। ਆਓ ਅੱਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਜੀ।
ਨਾਮ ਜੱਗੀ ਹੈ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਅੱਜ ਆਪਣਾ ਖਾਸ।
ਠੀਕ ਹੈ।
ਜਿਹੜਾ ਧੂਰੀ ਨੂੰ ਰੋਡ ਜਾਂਦਾ, ਸੇਖਾ ਧੂਰੀ ਨੂੰ, ਲੁਧਿਆਣਾ ਰੋਡ ਤੋਂ ਰੋਡ ਪਾੜਦਾ, ਉੱਥੋਂ ਅੱਧਾ ਕਿਲੋਮੀਟਰ ਧੂਰੀ ਕੰਨੀ ਨੂੰ ਆ ਕੇ ਸੇਖੇ ਵਾਲਾ ਰੋਡ ਆ ਜਿਹੜਾ, ਸੇਖੇ ਬੰਨੀ ਨੂੰ ਆ ਕੇ ਆਪਣਾ ਫਾਰਮ ਹੈਗਾ ਬਿਲਕੁਲ ਰੋਡ ਦੇ ਉੱਤੇ।
ਠੀਕ ਹੈ। ਉਹਦੇ ਨੋਰ ਆਪਣਾ ਠੀਕ ਹੈ, ਇਧਰ ਲੱਕੜਾਂ ਦੀ ਨਿਸ਼ਾਨੀ ਆ ਮੂਹਰੇ।
ਹਾਂ, ਪੱਕੀ ਨਿਸ਼ਾਨੀ ਹੈ ਜਮਾਂ।
ਨੰਬਰ ਆਪਣਾ ਜੀ?
98153 69107 ਜੀ।
ਕਿੰਨੇ ਨਗ ਹਾਜ਼ਰ ਖੜੇ ਅੱਜ ਆਪਣੇ ਕੋਲ?
ਆਪਣੇ ਕੋਲ 15 ਵਹਿੜਾਂ ਜਮਾਂ ਹਾਜ਼ਰ ਖੜੀਆਂ ਨੇ ਜੀ ਇਸ ਟਾਈਮ।
29 ਤਰੀਕ ਨੂੰ ਆਪਾਂ ਵੀਡੀਓ ਕਵਰ ਕਰਦੇ ਪਏ ਆ।
30 ਤਰੀਕ ਨੂੰ ਜਿਹੜਾ ਮਰਜ਼ੀ ਵੀਰ ਆ ਜੇ।
ਠੀਕ ਹੈ।
ਇਹ ਨਹੀਂ ਵੀ ਆਪਾਂ ਕਿਹਾ 15 ਤਾਂ ਆਪਣੇ ਕੋਲੇ 5 ਮਿਲਣਗੀਆਂ।
ਠੀਕ ਹੈ।
ਆ ਵੀਡੀਓ ਪਹਿਲਾਂ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਿਗਾਹ ਮਰਵਾ ਦਿਓ ਬਾਈਆਂ ਨੂੰ ਵੀ 15 ਕਿਹਾ ਤਾਂ 15 ਦੇ 15 ਹਾਜ਼ਰ ਖੜੀਆਂ।
ਠੀਕ ਹੈ। ਖੜੇ ਆ ਨਗ ਜਮਾ ਹਨਾ?
ਜਿਹੜੀ ਮਰਜ਼ੀ ਕੋਈ ਵੀ ਵੀਰ।
ਤੇ ਪੰਜ ਚਾਰ ਮੱਝਾਂ ਵੀ ਹੈਗੀਆਂ ਸੂਈਆਂ ਵੀ ਹਨਾ?
ਹਾਂ, ਮੱਝਾਂ ਵੀ ਵਿਕਰੀ ਵਾਲੀਆਂ ਪੰਜ ਸੱਤ ਆਪਣੇ ਕੋਲੇ ਹੁੰਦੀਆਂ, ਕੋਈ ਤੋਕੜ ਗੱਭਣ ਲੈਣ ਵਾਲਾ ਵੀਰ ਹੋਵੇ, ਮੱਝ ਤਾਜ਼ੀ ਲੈਣ ਵਾਲਾ ਹੋਵੇ, ਉਹ ਵੀ ਹੁੰਦੀਆਂ।
ਠੀਕ ਹੈ, ਉਹ ਵੀ ਹੁੰਦੀ ਆ। ਰੇਟ ਕਿੱਥੋਂ ਕੁ ਚੱਲਣਗੇ ਆਪਣੇ ਕੋਲ?
ਰੇਟ ਜਿਹੜੇ ਆਪਣੇ ਕੋਲੇ ਆ ਮੰਨੋ ਜੀ 45,000 ਤੋਂ ਲੈ ਕੇ 90,000 ਰੁਪਇਆ ਲਾਸਟ ਆ। ਜਿਹੜੇ ਜ਼ਿਆਦਾ ਸੌਦੇ ਹੋਣਗੇ ਆਪਣੇ ਕੋਲੇ, ਉਹ 55 ਤੋਂ 60 ਵਾਲੇ ਹੋਣਗੇ।
90 ਤੋਂ ਵੱਧ ਕੋਈ ਨਹੀਂ। ਠੀਕ ਹੈ। ਤੇ ਜਿਹੜੀ ਵੀਰੇ ਪਹਿਲੇ ਨੰਬਰ ਤੇ ਆਪਾਂ ਬੈਠ ਦੇਖੀ ਨੇ, ਐਰ ਸ਼ਹਿਰ ਚ ਆ ਗਈ ਹਨਾ?
ਆ ਪੁੱਤ ਤੋਂ
ਇਹ ਕਿਹੜਾ ਸੂਆ ਜੀ?
ਬਾਈ ਜੀ, ਦੂਜਾ ਸੂਆ, 6 ਦੰਦ ਦਾ ਪਿਓਰ।
ਠੀਕ ਹੈ।
ਇੱਕ ਹੋਰ ਗੱਲ ਆ, ਵੀਡੀਓ ਵੀਰ ਬਣ ਕੇ ਪੂਰੀ ਦੀ ਪੂਰੀ ਦੇਖਿਓ, ਕਿਉਂਕਿ ਕੁਛ ਨਾ ਕੁਛ ਵੀਡੀਓ ਜਦੋਂ ਦੇਖੋਗੇ ਕੋਈ ਡੰਗਰ ਮਤਲਬ ਦਾ ਭਾਅ ਫੇਰ ਹੀ ਪਤਾ ਲੱਗਦਾ। ਕਈ ਵਾਰ ਅਗਲਾ ਇੱਕ ਦੋ ਵਾਰ ਦੇਖ ਕੇ ਵੀ ਹਾਂ ਵੀ ਗਾਹਾਂ ਵੀਡੀਓ ਲੰਘਾਉਂਦੇ ਆ।
ਹੁਣ ਜਾ ਕੇ ਦਿੰਦਾ। ਇਹ ਐਰ ਸ਼ਹਿਰ ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਆ ਜੀ, 6 ਦੰਦ ਦਾ ਪਿਓਰ।
ਠੀਕ ਹੈ।
ਕੋਈ ਇਹ ਨਹੀਂ ਹੋਊਗਾ ਵੀ ਆਪਾਂ ਵੀ ਆ ਕੇ ਵੀਰ ਵੀਰ ਮੂੰਹ ਪੱਟ ਲੂਗਾ, ਇਹ ਨਹੀਂ ਵੀ ਅੱਠ ਦੰਦ ਨਿਕਲੂਗੀ।
ਠੀਕ ਹੈ।
6 ਆ ਤਾਂ 6 ਪੂਰਾ ਨਿਕਲੂਗੀ। ਜਿਹੜੀ ਦੁੱਗੀ ਕਹਾਂਗੇ ਉਹ ਦੁੱਗੀ ਹੋਊ, ਜਿਹੜੀ ਚੌਗੀ ਕਹਾਂਗੇ ਉਹ ਚੌਗੀ ਹੋਊ।
ਫੁੱਲ ਬਾਡੀ ਸਟਰਕਚਰ ਹੈ ਹਨਾ?
ਮੈਂ ਕਿਹਾ ਜੀ ਪੂਰੀ ਟੌਪ ਕਲਾਸ ਆ ਕਰਮਾਂ ਵਾਲੀ। ਜਿਹੜੀ ਲੇਵੇ ਦੀ ਬਣਾਵਟ ਆ ਜਾਂ ਥਣ ਲੇਵੇ ਦੀ ਬਣਾਵਟ ਆ, ਉਹ ਬਹੁਤ ਜ਼ਿਆਦਾ ਚੰਗੀ ਆ।
ਤੇ ਨਾੜਾ ਨੂੜਾ ਨਾਲ ਗੁੰਦੀ ਪਈ ਆ ਤੇ ਚਾਰੂ ਪਾਣੀ ਪੂਣੀ ਪੀਣ ਦੀ ਫੁੱਲ ਆ ਜਾਵਾਂ ਓਕੇ ਹਨਾ?
ਹਾਂ, ਮੈਂ ਕਿਹਾ ਜੀ ਕੱਖ ਪੱਠੇ ਦੀ ਹਰ ਇੱਕ ਚੀਜ਼ ਦੀ ਪੂਰੀ ਫੁੱਲ ਆਪਣੇ ਕੋਲੇ। ਰਾਤ ਆਈਆਂ ਨੇ ਭਾਗਾਂ ਵਾਲੀਆਂ ਇਹ।
ਠੀਕ ਹੈ।
ਮਤਲਬ ਕੋਈ ਵੀ ਵੀਰ ਇੱਥੇ ਆਪਣੇ ਕੋਲੇ ਠਣਕਾ ਕੇ ਲੈ ਕੇ ਜਾਵੇ ਪੂਰੀ ਪ੍ਰੋਪਰ ਹਨਾ।
ਠੀਕ ਹੈ।
ਚਵਾਈ ਚਬੂਈ ਦੀ, ਥਣ ਲੇਵੇ ਦੀਆਂ ਓਕੇ ਹੋਣਗੀਆਂ ਜਮਾ।
ਦੁੱਧ ਦੀ ਐਵਰੇਜ ਕੀ ਰਹੂ ਇਹਦੀ?
ਬਾਈ ਮਾਲਕ ਨੇ 28 ਕਿਲੋ ਦੁੱਧ ਦੱਸਿਆ ਆਪਾਂ ਨੂੰ ਪਲੂਣ ਦਾ।
ਪਲੂਣ ਦਾ।
ਜਿਹੜਾ ਇਹਦਾ ਬੋਡੀ weight ਆ ਜਾਂ ਇਸ ਟਾਈਮ ਇਹਦੀ ਬਣਾਵਟ ਆ, ਲੇਵਾ ਤਿਆਰ ਕਰਦੀ ਆਉਂਦੀ ਆ, 30 ਤੋਂ 32 ਕਿਲੋ ਦੀ ਉਮੀਦ ਹੈ ਇਹਦੀ।
30 ਦੀ ਐਵਰੇਜ ਵਾਲੀ ਹੈਗੀ ਹੈ।
ਹਾਂ, 30 ਤਾਂ ਖੁੱਲੀ ਕੱਢ ਦੂ ਜੀ ਆਰਾਮ ਨਾਲ।
ਠੀਕ ਹੈ। ਸੋ ਬਾਲ ਢਿੱਲਾ ਕਾਫੀ ਹੈ, ਹਵਾਨਾ ਆਪਾਂ ਨੇੜ ਤੋਂ ਫੇਰ ਦਿਖਾ ਦਿੰਨੇ ਆ। ਚਾਰੇ ਥਾਂ ਨਿਖਣਵੇਂ ਸਾਫ ਸੁਥਰੇ ਵਿੱਥੀ ਦੀ ਅੱਜ ਦੀ ਘੜੀ। ਕਿਆ ਬਾਤ ਆ, ਗੁਲਾਬ ਦਾ ਫੁੱਲ ਹੀ ਹੈ ਜਮਾ ਇਹ।
ਮੈਂ ਕਿਹਾ ਪੂਰੀ ਟੌਪ ਆ ਬਾਈ, ਜਿਹੜੇ ਐਰ ਸ਼ਹਿਰ ਬੈਠ ਲੈਣ ਨੂੰ ਫਿਰਦੇ ਆ ਵੀਰ, ਉਹਨਾਂ ਲਈ ਪਿਓਰ ਐਰ ਸ਼ਹਿਰ ਨਾਲੇ ਹੈ ਪੂਰੀ ਟੌਪ ਕਲਾਸ।
ਠੀਕ ਹੈ, ਠੀਕ ਹੈ। 2 ਨੰਬਰ ਦੇਖੀਏ ਨੇ ਆਪਾਂ ਕ੍ਰਾਸ ਵੱਛੀ।
ਸੂਆ ਦੂਜਾ ਬਾਈ ਜੀ ਇਹਦਾ ਵੀ।
ਸੂਈ ਵੀ ਕਿੰਨੇ ਦਿਨ ਹੋ ਗਏ?
ਸੂਣ ਵਾਲੀ ਹੈ ਜੀ।
ਠੀਕ ਹੈ, ਸੂਣ ਵਾਲੀ ਆ, ਸੂਈ ਵੀ ਹੈ ਨਾ।
ਲੇਵੇ ਤੋਂ ਲੱਗਦੀ ਹੋਊਗੀ, ਸੂਈ ਵੀ ਆ, ਪਰ ਅਜੇ ਸੂਣ ਵਾਲੀ ਆ, ਦਿਨ 5-4 ਲੈ ਜੂਗੀ।
ਠੀਕ ਹੈ, ਠੀਕ ਹੈ,
ਪਿਓਰ ਰਾਜਸਥਾਨ ਦੀ ਵੱਛੀ ਆ।
ਠੀਕ ਹੈ।
ਹੱਡੀ ਦੇਖ ਲਓ, ਪਿਓਰ ਬੀਕਾਨੇਰ ਦੀ ਹੱਡੀ ਲੱਗੀ ਆ ਵੱਛੀ ਦੇ।
ਕੱਦ ਕਾਠ ਬਹੁਤ ਆ ਹਨਾ।
ਪੂਰਾ ਵੱਡਾ ਬੋਡੀ weight ਆ, ਜਿਵੇਂ ਕਿਸੇ ਚਾਰ ਵਾਲੇ ਦੇ ਹੱਥ ਲੱਗ ਗਈ ਤਾਂ ਆਉਂਦੇ ਸਾਲ ਨੂੰ ਤੁਸੀਂ ਐ ਮੰਨ ਲਓ ਵੀ ਲੱਖ ਤੋਂ ਬਾਹਰ ਵਾਲੀ ਤਿਆਰ ਹੋ ਜੂਗੀ।
ਠੀਕ ਹੈ, ਠੀਕ ਹੈ। ਦੁੱਧ ਦੀ ਐਵਰੇਜ ਕੀ ਰਹੂ ਐਤਕੀ ਦੀ?
ਦੁੱਧ ਦੀ ਜੀ ਮਾਲਕ ਨੇ 22 ਕਿਲੋ ਦੁੱਧ ਦੱਸਿਆ, ਜਿਹੜਾ ਵੀਰ ਲੈ ਕੇ ਜਾਊਗਾ ਆਪਾਂ 20 ਕਿਲੋ ਦਾ ਅੰਦਾਜ਼ਾ ਲਾਉਂਦੇ ਆ ਤੋਂ।
ਠੀਕ ਹੈ, ਵੀ 20 ਕਿਲੋ ਪਾ ਦੋਗੇ।
ਹਾਂ, ਐਵੇਂ ਕਹਾਉਣ ਨੂੰ ਤੇ 24 25 ਕਹੀ ਚਲੋ ਬਾਈ, ਉਹਦਾ ਕੋਈ ਫਾਇਦਾ ਨਹੀਂ।
ਠੀਕ ਹੈ,
ਮੌਸਮ ਜ਼ਿਆਦਾ ਖਰਾਬ ਆ, ਕਿਉਂਕਿ ਨਾ ਤਾਂ ਡੰਗਰ ਪ੍ਰੋਪਰ ਕਾੜਾ ਕੂੜਾ ਜਾਂ ਹੋਰ ਚੀਜ਼ ਆਪਾਂ ਤਾਜ਼ੇ ਡੰਗਰ ਨੂੰ ਦੇ ਨਹੀਂ ਸਕਦੇ।
ਜਾਇਜ਼ ਗੱਲ ਆ। ਸੋ ਤੋਰਾ ਵਗੈਰਾ ਆਪਾਂ ਤੋਰ ਕੇ ਦਿਖਾ ਦਿੰਨੇ ਆ। ਤੇ ਕੱਦ ਬੈੱਡ ਜਿੰਦ ਜਾਨ ਬੈੱਡ 'ਚ ਬਹੁਤ ਜ਼ਿਆਦੇ ਆ, ਪਤਲੀ ਚਮੜੀ ਦੇ ਵਿੱਚ ਆ ਜਮਾ ਪੂਰੀ। ਕਿਆ ਬਾਤ ਆ, ਸੰਮੀ ਪਲੀ ਵੀ ਜਮਾ। ਤੇ ਸੂਣ ਚ 5-4 ਦਿਨ ਬਾਕੀ ਪਏ ਇਹਦੇ।
ਸਿੱਧੀ ਤੋਰ ਯਾਰ, ਸਿੱਧੀ ਕਰੋ। ਪੂਰੇ ਕੱਦ ਕਾਠ ਵਾਲੀ ਗਾਂ ਗਈ ਬਾਈ, ਜਿਹੜੀ ਵੱਡੇ ਬੋਡੀ weight ਦੀ ਗਾਂ ਗਈ, ਐ ਨਹੀਂ ਹੈਗੀ ਵੀ ਉਹਦੇ ਵਾਲਾ ਧੂਈ ਫਿਰਦੀ ਆ, ਅਗਲਾ ਕਹਿੰਦਾ ਪਤਾ ਨਹੀਂ ਲਿੱਸੀ ਆ ਜਾਂ ਫਿੱਕੀ ਆ, ਉਹ ਚੀਜ਼ ਨਹੀਂ ਹੈਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਥਣ ਲੇਵਾ ਦਿਖਾ ਦੇ, ਜਮਾ ਮੱਝਾਂ ਵਾਲਾ ਥਣ ਲੇਵਾ ਲੱਗਿਆ ਹੋਇਆ।
ਲੇਵਾ ਹੱਥੀ ਚਵਾਈ ਵਾਲਾ ਜਮਾ ਪੂਰਾ ਸਾਫ ਸੁਥਰਾ ਹਨਾ।
ਹਾਂਜੀ,
ਅੱਗੇ ਗੱਲ ਕਰੇ 3 ਨੰਬਰ ਦੀ ਆਪਾਂ ਜੀ।
ਆ ਤੋਰ
ਇਹ ਕਿਹੜਾ ਸੂਆ ਸੂੰਦੀ ਹੈ ਜੀ?
ਪਹਿਲਣ ਬਾਈ ਜੀ, ਚਾਰ ਦੰਦ ਪਿਓਰ ਜਮਾ,
ਚਾਰ ਦੰਦ ਪਹਿਲਾਂ, ਕੱਦ ਬੈੱਡ ਬਹੁਤ ਆ ਨਾ।
ਪੂਰਾ ਵੱਡਾ ਬੋਡੀ weight ਆ, ਪਿਓਰ ਚੌਕੀ ਆ। ਜੇ ਕੋਈ ਮੂੰਹ ਕੱਟ ਕੇ ਆ ਕੇ ਛਿੱਕੀ ਵੀ ਹੋਵੇ ਤਾਂ ਪਾਉਣ ਜਾਣ ਦਾ ਖਰਚਾ ਦੇਵਾਂਗੇ, ਉਹ ਨਹੀਂ ਗੱਲ।
ਠੀਕ ਹੈ, ਦੋਂਦੀ ਵਹਿੜ ਆ, ਚੌਗੀ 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 ਵਹਿੜ ਆ ਤੇ ਥਾਂ ਤੁਹਾਨੂੰ ਸਾਫ ਸੁਥਰਾ ਹਨਾ,
ਚੌਕੀ ਵੀਰੇ, ਚੌਕੀ। ਬਾਕੀ ਥਣ ਲੇਵੇ ਦੀ ਬਣਾਵਟ ਦਿਖਾ ਦੇ ਕੈਸੀ ਆ ਬੱਚੀ।
ਹੱਥੀ ਚਵਾਈ ਵਾਲਾ ਥਾਣਾ ਜਮਾ।
ਬਾਕੀ ਜਿਹੜੇ ਇਹਨਾਂ ਦੇ ਮੁੱਲ ਹੋਣਗੇ ਉਹ ਜਾਇਜ਼ ਹੋਣਗੇ, ਨਜਾਇਜ਼ ਕਿਸੇ ਬੈਠ ਦਾ ਮੁੱਲ ਨਹੀਂ ਹੋਊਗਾ।
ਠੀਕ ਹੈ। ਤੇ ਐਵਰੇਜ ਦੁੱਧ ਵਾਲੀ ਮੰਨ ਕੇ ਚੱਲੀਏ ਜੀ ਆਪਾਂ।
ਰੋਕ ਲਓ। ਐਵਰੇਜ 20 ਤੋਂ ਬਾਹਰ ਵਾਲੀਆਂ ਨੇ ਜੀ ਸਰ, ਗਰਮੀ ਜ਼ਿਆਦੇ ਆ।
ਲੈ ਚੱਲ ਅੰਦਰ, ਲੈ ਚੱਲ ਕੋਈ ਨਾ, ਸਿੱਧੀ ਸਿੱਧੀ। ਤੇ 20 ਦੀ ਐਵਰੇਜ ਵਾਲੀ ਹੈਗੀ ਆ।
ਹੁਣ ਜਿਹੜੀ ਇਹ ਬੱਚੀ ਆ ਇਹ 24-25 ਕਿਲੋ ਵਾਲੀ ਆ, ਜੇ ਆਪਾਂ 20 ਕਿਲੋ ਕਹਿ ਕੇ ਦੇਵਾਂਗੇ, ਕੱਲ ਨੂੰ ਵੀਰ ਭੱਜ ਕੇ ਆਊਗਾ ਦੁਬਾਰੇ ਆਪਣੇ ਕੋਲ ਜਿਹੜਾ ਲੈ ਕੇ ਗਿਆ ਇਹਨੂੰ।
ਅੱਗੇ 4 ਨੰਬਰ ਤੇ ਨਗੀਨਾ ਦੇਖਣਾ, ਜਰਸੀ ਦਾ ਡਬਲ ਪੂਰੀ
ਟੌਪ ਕਲਾਸ ਆ ਵੀਰੇ ਪੂਰੀ।
ਪਲੀ ਪੁਲੀ ਬਹੁਤ ਜ਼ਿਆਦਾ ਹੈ ਨਾ।
ਮੈਂ ਕਿਹਾ ਵੱਡੇ ਵੱਡੀ ਵੇਟ ਵਾਲੀ ਜਰਸੀ ਆ, ਜਿਹੜੇ ਪੰਜਾਬ ਟੋਆ ਟੋਆ ਦਿਖਾ ਦੇ ਪਹਿਲਾਂ ਤਾਂ, ਪਹਿਲਾਂ ਬਰੀਡ ਦਿਖਾ ਦੇ, ਅਗਲਾ ਜਰਸੀ ਕਹੇ ਪੰਜਾਬ ਵਾਲੀ, ਇਹ ਆ ਪੰਜਾਬ ਵਾਲੀ ਪਿਓਰ।
ਠੀਕ ਹੈ, HF ਬੈਠ ਦੇ ਮੁਕਾਬਲੇ 'ਚ ਆ।
ਮੈਂ ਕਿਹਾ HF ਤੋਂ ਉੱਤੋਂ ਦੀ ਆ ਯਾਰ, ਪਹਿਲਾਂ ਤਾਂ ਕੱਦ ਦਿਖਾ ਦੀ
ਕੋਈ ਵੀ ਇਹ ਨਾ ਕਹੇ ਵੀ ਮੈਂ ਸਾਈ ਪਾਤੀ 2000 ਕੋਲ ਜਾ ਕੇ ਛੋਟੀ ਨਿਕਲ ਗਈ।
ਛੋਟੀ ਆ। ਆ 5 ਫੁੱਟ 9 ਇੰਚ ਕੱਦ ਆ ਮੇਰਾ, 5 ਫੁੱਟ ਦੀ ਵਹਿੜ ਆ।
ਜਾਇਜ਼ ਗੱਲ ਆ। ਕੀ ਐਵਰੇਜ ਰਹੂ ਦੁੱਧ ਵਾਲੀ ਇਹਦੀ?
ਬਾਈ ਜੀ, ਜਿਹੜੀ ਇਹਦੀ ਦੁੱਧ ਦੀ ਐਵਰੇਜ ਆ, ਉਹ ਆਪਾਂ ਨੂੰ ਮਾਲਕ ਨੇ 24 ਕਿਲੋ ਦੁੱਧ ਦੱਸਿਆ ਪਹਿਲੇ ਸੂਏ ਦਾ।
ਪਹਿਲੇ ਸੂਏ ਦਾ। ਠੀਕ ਹੈ।
ਪਰ ਜਿਹੜੀ ਦੁੱਧ ਦੀ ਗੱਲ ਹੁੰਦੀ ਹੈ, ਦੁੱਧ ਹੈਗਾ ਅਗਲੇ ਦੀ ਕੇਅਰ ਦਾ ਜਾ ਕੇ।
ਜਾਇਜ਼ ਗੱਲ ਆ।
ਦੁੱਧ ਦਾ ਕੋਈ ਵੀ ਵੀਰ ਕਿਸੇ ਵੀ ਵਪਾਰੀ ਨੂੰ ਕੋਈ ਲਾਂਭਾ ਨਾ ਦਿਆ ਕਰੋ, ਕਿਉਂਕਿ ਘਰੇ ਕਿਸੇ ਦੀ ਨਹੀਂ ਚੋਈ ਹੁੰਦੀ।
ਗਾਹਾਂ ਦੇਖ ਕੇ ਤੇ ਆਪਾਂ ਪੁੱਛ ਕੇ ਅੰਦਾਜ਼ਾ ਦੱਸ ਦਿੰਦੇ।
ਹਾਂ, ਕਿਉਂਕਿ ਜਿਹੜੀ ਚੀਜ਼ ਆਪਾਂ ਨੂੰ ਮੂਹਰੋਂ ਫਾਰਮਰ ਦੱਸਦਾ, ਆਪਾਂ ਉਹੀ ਚੀਜ਼ ਮੂਹਰੇ ਰਿਪੀਟ ਕਰਦੇ ਆ।
ਠੀਕ ਹੈ। ਠੀਕ ਹੈ। ਤੇ ਝੋਲੀ ਝਾਲੀ ਬੜੀ ਚੰਗੀ ਹੈ ਇਹਦੀ, ਕੱਚੀ ਆ ਹਨਾ?
ਬੜੀ ਚੰਗੀ ਆ ਬਾਈ ਯਾਰ, ਪੂਰੀ ਟੌਪ ਵਾਲਾ।
ਲੈ ਜੂ 15 ਦਿਨ ਲੱਗਦਾ ਹਨਾ?
ਬਾਈ ਜੀ, ਇਹਦੇ 20 ਦਿਨ ਪਏ ਆ ਪੂਰੇ।
ਠੀਕ ਹੈ। ਤੇ ਜਿਹੜਾ ਵੀ ਲੈ ਕੇ ਗੱਡਾ ਟਰਾਈ ਜਾਂ ਸਿੱਟਦਾ ਇਹਨੂੰ।
ਮੈਂ ਕਿਹਾ ਬਾਈ ਯਾਰ, ਐ ਮੰਨ ਲਾ ਵੀ ਆਪਾਂ ਇਹ ਵੀਡੀਓ 'ਚ ਪਾਉਣੀ ਨਹੀਂ ਸੀ। ਕਈ ਵੀਰ ਹੈਗੇ ਨੇ ਵੀ ਬਾਈ 20 ਦਿਨ ਦੀ, ਮਹੀਨੇ ਦੀ ਕੱਚੀ ਸਾਨੂੰ ਗਾਂ ਮਿਲ ਜੇ, ਅਸੀਂ ਤਿਆਰ ਕਰ ਲਾਂਗੇ ਜਾਂ 2 ਰੁਪਏ ਨਫਾ ਲੈ ਲਾਂਗੇ।
ਠੀਕ ਹੈ।
ਇਹ ਉਹਨਾਂ ਲਈ ਬੈਨੀਫਿਟ ਆ ਪੂਰਾ ਜ਼ਿਆਦਾ।
ਅੱਗੇ ਆ ਗਈ ਪੰਜਵੇਂ ਨੰਬਰ ਤੇ, ਸੂਈ ਸਵਾਈ ਹਨਾ?
ਨਹੀਂ, ਸੂਣ ਵਾਲੀ ਆ ਬਾਈ, ਸੂਣ ਵਾਲੀ ਆ ਬੈਣਾ।
ਠੀਕ ਹੈ।
ਇਹ ਵੀ ਗੱਭਣ ਆ ਵੱਛੀ।
ਕੈ ਦਿਨ ਕੱਢਦੀ ਹੈ?
ਜਿਹੜੇ ਪੰਜਾਬ ਵਾਲੇ ਜਰਸੀ ਲੈਣ ਨੂੰ ਫਿਰਦੇ ਆ, ਪਹਿਲਣ ਵੱਛੀ ਆ। ਹੈ ਆਉਂਦੀ ਖੀਰੀਆਂ ਚ, ਦੁੱਗ ਦੇ ਦੰਦ ਚੱਕ ਗਈ।
ਠੀਕ ਹੈ। ਦੋਗੇ ਦਾ ਚੱਕਦੀ ਹੈ। ਸਹਿ ਥੋੜਾ ਜ਼ਰੂਰ ਦੱਸ ਦੇ, ਮੀਡੀਅਮ ਆ ਗਿਆ ਹਨਾ?
ਬਾਈ ਜਰਸੀਆਂ ਵਾਲਾ ਕੱਦ ਹੈ ਇਹਦਾ, ਹੈ ਵੀ ਜਰਸੀ।
ਠੀਕ ਹੈ। ਠੀਕ ਹੈ।
ਐਵੇਂ ਕਹਿਣ ਨੂੰ ਕਹਿ ਦਈਏ ਤਾਂ ਉਹ ਆ, ਐ ਮੰਨ ਲਓ ਵੀ ਮੀਡੀਅਮ ਕੱਦ ਹੈ ਇਹਦਾ, ਬਾਹਲੀ ਵੱਡੀ ਨਹੀਂ ਹੈਗੀ।
ਠੀਕ ਹੈ। ਠੀਕ ਹੈ, ਠੀਕ ਹੈ।
ਉਹੇ ਜਿਹਾ ਹੀ ਇਹਦਾ ਭਾਅ ਹੋਊਗਾ।
ਠੀਕ ਹੈ। ਥਣ ਥੁਣ ਹੱਥੀ ਚਵਾਈ ਵਾਲਾ ਜਮਾ ਹਨਾ?
ਕਿਉਂਕਿ ਮੈਂ ਕਿਹਾ ਪੂਰਾ ਟੌਪ ਕਲਾਸ ਆ ਬਾਈ।
ਜਾਇਜ਼ ਗੱਲ ਆ। ਇਹ ਫਿਰ ਆਉਣਗੇ ਬਾਜੂ ਭਾ ਦੇ ਵਿੱਚ 60 65 ਵਾਲੇ ਪੜਤੇ ਚ ਹਨਾ?
ਹਾਂ, ਇਹ ਪੂਰੀ ਬਾਈ ਯਾਰ ਐ ਮੰਨ ਲਾ ਚਾਹੇ 10 ਸੂਏ ਚੋਲੇ ਕੋਈ, ਕੁੜੀ ਨਹੀਂ ਹੁੰਦੀ ਇਹ।
ਠੀਕ ਹੈ। ਤੇ ਮੂੰਹ ਮੱਥਾ ਦੇਖੋ ਇਹਦਾ, ਟੋਆ ਟਾ ਚੰਗਾ, ਕੰਨ ਕੁੰਨ ਨਿੱਕਾ ਨਿੱਕਾ ਹਨਾ? ਸੋ ਬੈੜ ਦੇਖੋ ਪੂਰੀ ਸਾਫ ਸੁਥਰੀ ਜਮਾ, ਤੇ ਚੌਕੇ ਦੰਦ ਕੱਢਦੀ ਆ ਹਨਾ?
ਹਾਂਜੀ ਹਾਂ, ਚੌਕ ਦੇ ਦੰਦ ਕੱਢਦੀ ਆ।
ਥਣ ਗਿੱਠ ਗਿੱਠ ਦੀ ਵਿੱਥੀ ਦੇ ਪਏ ਆ।
ਮਗਾ ਦੇ ਲਾ, ਪੀੜ੍ਹੀ ਦੇ ਪਾਵੇ ਵਰਗੇ ਤੁਹਾਨੂੰ ਪਿਆ, ਚੌੜਾ ਲੇਵਾ, ਐ ਨੀ ਵੀ ਕੋਈ ਨਾਲ ਲਾ ਜੂਗੀ ਜਾਂ ਹੋਰ।
ਠੀਕ ਹੈ।
ਬੋਡੀ weight ਵੀ ਬਹੁਤ ਸੋਹਣਾ ਹੈਗਾ, ਚਿੰਨੀ ਹੈਗੀ ਆ, ਸੋਨੇ ਦੀ ਡਲੀ ਹੋਈ ਆ।
ਚੰਗੀ ਹੈ। ਠੀਕ ਹੈ, ਪੰਜਵੇਂ ਨੰਬਰ ਤੇ। ਅੱਗੇ ਆ ਗਈ ਛੇਵੇਂ ਨੰਬਰ ਤੇ ਜੀ। ਇਹ ਕਿਹੜਾ ਸੂਆ ਜੀ?
ਦੂਜਾ ਸੂਆ ਬਾਈ ਜੀ, ਕੱਲ ਦੁਪਹਿਰ ਦੀ ਸੂਈ ਹੋਈ ਆ।
ਠੀਕ ਹੈ। ਬੱਚਾ ਇਹਦਾ?
ਬੌਲੀ 12 ਕਿਲੋ 13 ਕਿਲੋ ਤਿਆਰ ਆ ਜਮਾ ਇਸ ਟਾਈਮ। ਆਹ ਬੱਚਾ ਖੜਾ ਇਹਦਾ। ਆਹ ਬੱਚੇ ਸਾਰੀਆਂ ਜਿਹੜੀਆਂ ਸੂਈਆਂ ਹੋਈਆਂ, ਤਕਰੀਬਨ ਸਾਰੀਆਂ ਦੇ ਬੱਚੇ ਖੜੇ ਨੇ।
ਠੀਕ ਹੈ ਮੈਂ ਠੀਕ ਹੈ।
ਸੂਈਆਂ ਵੀ ਇੱਕ ਇੱਕ ਦੋ ਦੋ ਦਿਨਾਂ ਦੀਆਂ ਨੇ।
ਦੁੱਧ ਕਿੰਨਾ ਹੈਗਾ ਥੱਲੇ ਹੁਣ?
ਬਾਈ ਜੀ, ਕੱਲ ਸੂਈ ਆ, ਰਾਤ ਆਪਾਂ ਖਾਲੀ ਬੱਚਾ ਚੰਗਾ ਕੇ 5-6 ਕਿਲੋ ਕੱਢਿਆ ਸੀ, 5-6 ਕਿਲੋ ਹੀ ਤੜਕੇ ਕੱਢਿਆ।
ਠੀਕ ਹੈ। ਠੀਕ ਹੈ। ਕਿੰਨੀ ਕੁ ਐਵਰੇਜ ਰਹੂ ਇਹਦੀ ਦੁੱਧ ਵਾਲੀ?
ਐਵੇਂ ਐਵਰੇਜ ਬਾਈ ਜੀ, ਜਿਹੜੇ ਇਹਦਾ ਦੁੱਧ ਦੀ ਐਵਰੇਜ ਹੈ, ਇਹਦੀ ਬੋਡੀ weight ਤੋਂ 20 ਕਿਲੋ ਦੁੱਧ ਕੱਢ ਦੂਗੀ ਖੁੱਲਾ।
ਠੀਕ ਹੈ। 20 ਦੀ ਐਵਰੇਜ ਮੰਨ ਕੇ ਆ ਜੇ ਬੰਦਾ ਹਨਾ?
20 ਖੁੱਲਾ ਕੱਢੂਗੀ, ਵੱਡੇ ਬੋਡੀ weight ਦੀ ਆ, ਕੋਈ ਛੋਟੀ ਵਹਿੜ ਨਹੀਂ ਹੈਗੀ ਇਹ, ਪੂਰੀ ਚੰਗੀ ਵਹਿੜ ਆ, ਟੌਪ ਕਲਾਸ।
ਠੀਕ ਹੈ। ਸੂਈ ਸਵਾਈ ਚੋ ਕੇ ਤਸੱਲੀ ਕਰਕੇ ਲੈ ਜੇ ਹਨਾ?
ਮੈਂ ਕਿਹਾ ਫੁੱਲ ਗਾਰੰਟੀ ਤੇ ਲੈ ਕੇ ਜਾਵੇ ਬਾਈ, ਜਿਹੜਾ ਬੰਦਾ ਲੈ ਕੇ ਜਾਊਗਾ ਇੱਥੋਂ ਆਪਣੇ ਘਰੋਂ ਸੋਨੇ ਵਾਂਗੂ ਠਣਕਾ ਕੇ ਲੈ ਕੇ ਜਾਵੇ।
ਠੀਕ ਹੈ।
ਗੇਟੋਂ ਬਾਹਰ ਹੋ ਗਈ, ਕੋਈ ਗਾਰੰਟੀ ਨਹੀਂ।
ਬਾਈ ਯਾਰ ਕਰਮ ਵਾਲੀਆਂ ਨੇ, ਇਹਨਾਂ ਦਾ ਭਾਗਾਂ ਵਾਲੀਆਂ ਦਾ ਕੁਛ ਨਹੀਂ ਪਤਾ ਲੱਗਦਾ।
ਨਾ ਤਾਂ ਆਪਾਂ ਲਾਂਭਾ ਕਿਹਨੂੰ ਦਿੰਨੇ ਆ।
ਨਾ, ਕਿਉਂਕਿ ਦੇਖ ਆਪਣੇ ਕੋਲੇ ਆ ਕੇ ਖਰਾਬ ਹੋ ਜਾਂਦੀ, ਆਪਾਂ ਕਿਹੜਾ ਕਿਸੇ ਦੇ ਲਾਂਭਾ ਦੇ ਕੇ ਆਉਂਦੇ।
ਸੋ ਵੀਰੋ, ਜਮਾ ਜਾਇਜ਼ ਗੱਲ ਆ। ਪਰਸੋਂ ਮੈਂ ਆਪਦੇ ਘਰੇ ਵੀਡੀਓ ਪਾਈ ਸੀ, 95,000 ਰੁਪਇਆ ਘਰੇ ਆਇਆ ਮੁੜ ਗਿਆ, ਥਣ ਖਰਾਬ ਹੋ ਗਿਆ, ਸਾਈ ਮੋੜਨੀ ਪਈ ਬੰਦਿਆਂ ਦੀ।
ਇਹਨਾਂ ਦਾ ਕੋਈ ਭਾਗਾਂ ਵਾਲੀ ਦਾ ਪਤਾ ਨਹੀਂ ਲੱਗਦਾ, ਇੱਥੋਂ ਠੁਕਾ ਕੇ ਲਿਜਾਓ, ਲਾਂਭਾ ਨਾ ਦਿਓ, ਨਾ ਆਪਾਂ ਕਿਸੇ ਨੂੰ ਲਾਂਭਾ ਦਿੰਦੇ।
ਜਾਇਜ਼ ਗੱਲ ਆ। ਸੋ ਜਮਾ ਮੇਰੀ ਵੀ ਨਾਲ ਦੇ ਪਿੰਡੋਂ ਲੈਤੀ, ਪੈਸੇ ਦੇਣੇ ਆ, 100 ਨੋਟ ਨਹੀਂ ਘੱਟ ਦੇ ਕੇ ਆਉਣ ਵਾਲੇ ਨੂੰ। ਅੱਜ 20,000 ਘਾਟੇ ਵਾਲੀ ਹੋਈ ਖੜੀ ਆ। ਵਪਾਰੀ ਨੂੰ ਕਿਸੇ ਨੂੰ ਲਾਂਭਾ ਨਾ ਦਿਆ ਕਰੋ।
ਰਾਤ ਸੂਈ ਆ ਬਾਈ ਜੀ, ਦੋ ਦੰਦ ਹੈਗੀ।
ਠੀਕ ਹੈ।
ਔਰ
ਸੂਈ ਸਵਾਈ ਜੇਰ ਜੂਰ ਓਕੇ ਆ?
ਜਰਸੀ ਚ ਮੈਂ ਕਿਹਾ ਬਾਈ ਜਿਹੜੀ ਵੈੜ ਆਪਣੇ ਘਰੇ ਸੂਈ ਆ, ਉਹਦੀ ਜੇਰ ਦੀ ਆਪਣੀ ਗਾਰੰਟੀ ਹੋਊਗੀ ਪੂਰੀ ਫੁੱਲ।
ਜੇ ਰਹੇਗੀ ਤਾਂ ਦੱਸ ਦਾਂਗੇ।
ਜੇ ਰਹੀ ਹੋਊਗੀ ਭੋਰਾ ਤਾਂ ਦੱਸਾਂਗੇ ਵੀ ਇਹਦੇ ਰਹੀ ਵੀ ਆ ਬਾਈ, ਆਪਦਾ ਦਵਾਈ ਪੱਲਾ ਕਰਵਾ ਲਿਓ।
ਠੀਕ ਹੈ। ਠੀਕ ਹੈ। ਐਵਰੇਜ ਇਹਦੀ ਦੁੱਧ ਵਾਲੀ?
ਬਾਈ ਇਹ ਸਾਰੀ 20 ਤੋਂ ਬਾਹਰ ਵਾਲੀਆਂ ਨੇ, ਕਿਉਂਕਿ ਜਿਹੜਾ ਮੌਸਮ ਹੈਗਾ ਪਾਣੀ, ਜਿਹੜਾ ਮੌਸਮ ਹੈਗਾ, ਮੌਸਮ ਦੇ ਹਿਸਾਬ ਨਾਲ ਹੀ ਆਪਾਂ ਦੁੱਧ ਕਹਿੰਦੇ ਆ।
ਠੀਕ ਹੈ।
ਨਹੀਂ ਇਹ ਵੱਛੀ 24-25 ਕਿਲੋ ਵਾਲੀ ਆ।
ਠੀਕ ਹੈ। ਠੀਕ ਹੈ ਸਰ, ਦਿਓਗੀ ਦੁੱਧ।
ਇੱਕ ਹੋਰ ਗੱਲ ਦੱਸਦੇ ਆ ਤੁਹਾਨੂੰ ਜਾਣਕਾਰੀ ਵਾਸਤੇ, ਜਿੰਨੀਆਂ ਵਹਿੜਾਂ ਆਪਾਂ ਸੂਈਆਂ ਵੀ ਦਿਖਾਵਾਂਗੇ, ਆਪਣੀਆਂ ਸਵੇਰ ਦੀਆਂ ਬੂੰਦ ਬੂੰਦ ਖਾਲੀ ਕਰੀਆਂ ਹੋਈਆਂ ਨੇ, ਸਾਰੀਆਂ ਪਹਿਲਣਾਂ ਨੇ।
ਠੀਕ ਹੈ। ਪਲੂਣੇ ਸਾਰੀਆਂ ਹਨਾ?
ਇਹ ਨਹੀਂ ਹੈਗਾ ਵੀ ਆਪਾਂ ਵੀਡੀਓ ਬਣਾਉਣੀ ਹੈ ਤਾਂ ਵੀ ਇੰਨੇ ਇੰਨੇ ਲੇਵੇ ਫਸਾਈ ਖੜੀਆਂ ਹੋਣਗੀਆਂ, ਜਦੋਂ ਆਉਂਗੇ ਉਦੋਂ ਇੰਨੇ ਇੰਨੇ ਹੋਣਗੇ।
ਬਾਕੀ ਗਰਮੀ ਹੈ, ਪਸ਼ੂ ਖਰਾਬ ਹੋ ਜਾਂਦਾ, ਪਸ਼ੂ ਦਾ ਆਪਦਾ ਹੀ ਹੁੰਦਾ ਹਨਾ।
ਹਾਂ
ਆ ਜਾਓ ਅੰਦਰ। ਤੇ ਜਿਹੜੀ ਆਪਾਂ ਨਾਲ ਖੜੀ ਹੈ ਵੱਛੀ ਆਹ?
ਹਾਂ ਬਾਈ, ਅੱਜ ਚੌਥਾ ਪੰਜਵਾਂ ਦਿਨ ਹੈ ਇਹਨੂੰ ਸੂਈ ਨੂੰ, 14 ਕਿਲੋ ਬੌਹਲੀ ਬਿਲਕੁਲ ਤਿਆਰ, ਥਣ ਲੇਵੇ ਦੀ ਸਾਫ ਆ, ਹਰ ਇੱਕ ਚੀਜ਼ ਦੀ।
ਠੀਕ ਹੈ। ਠੀਕ ਹੈ।
ਕੋਈ ਵੀ ਵਹਿੜ ਆਪਾਂ ਤੋਂ ਮੰਗਾਉਂਦਾ ਵੀਰ, ਜਿਹੜੀ ਆਪਾਂ ਘਰੇ ਚੋਲੀ, ਉਹਦੀ ਆਪਣੀ ਥਣ ਲੇਵੇ ਦੀ ਗਾਰੰਟੀ ਹੋਊ।
ਅੱਗੇ ਕਾਲੀ ਵੈੜ ਦੇਖੀ ਨੇ ਆਪਾਂ।
ਹਾਂਜੀ, 13-14 ਕਿਲੋ ਇਹਦੇ ਥੱਲੇ ਤਿਆਰ ਆ ਜੀ, ਤੀਜਾ ਚੌਥਾ ਦਿਨ ਇਹਨੂੰ ਸੂਈ ਨੂੰ।
ਜਰਸੀ ਕ੍ਰਾਸ ਚ ਆ ਗਈ ਹੈ ਨਾ?
ਹਾਂਜੀ, ਜਰਸੀ ਹੈਗੀ, ਕਾਫੀ ਕਲਰ ਦੀ ਜਰਸੀ ਕਹਿ ਲਓ, ਚਾਹੇ ਕ੍ਰੋਸ ਜਰਸੀ ਕਹਿ ਲਓ, ਮੱਝ ਹੀ ਹੈ ਇੱਕ ਤਰ੍ਹਾਂ ਦੀ।
ਠੀਕ ਹੈ। ਅੱਗੇ ਦੂਜੇ ਵੜਾ ਆ ਗਈਆਂ।
ਇਹ ਵੀ ਸੂਈ ਹੋਈ ਆ ਵਹਿੜ ਬਾਈ ਜੀ, ਇਹਦੇ ਥੱਲੇ 12-13 ਕਿਲੋ ਬੌਹਲੀ ਹੋਊਗੀ।
ਠੀਕ ਹੈ।
ਇਹ ਵਹਿੜ ਖਰਾਬ ਹੋਈ ਵੀ, ਆਪਾਂ ਵੇਚਣੀ ਨਹੀਂ, ਇਹ ਸਾਈਡ ਤੇ ਲਾਈ ਹੋਈ ਹੈ।
ਠੀਕ ਹੈ, ਖਰਾਬ ਵੀ ਹੋ ਜਾਂਦੀ ਹੈ ਹਨਾ।
ਹੋ ਜਾਂਦੀਆਂ ਬਾਈ, ਆਪਾਂ ਕਿਹੜਾ ਰੱਬ ਵਰਗੇ ਵਪਾਰੀ।
ਘੱਟੋ ਘੱਟ 70-80 ਹਜ਼ਾਰ ਲਾਇਆ, ਉਹ ਖੜਾ ਖੂੰਜੇ ਜਮਾ।
77,000 ਦੀ ਲਈ ਵੀ ਆ, ਕੋਈ ਵੀਰ ਲਿਜਾਣੀ ਚਾਹਵੇ ਤਾਂ ਆਪਾਂ 50 ਦੀ ਦੇ ਦਾਂਗੇ।
ਜੈ ਗੱਲ ਆ ਜਮਾ। ਤੇ
ਇਹ ਮੱਝ ਆ ਵੀਰੇ, ਆ ਮਗਰ ਕੱਟਾ ਹੈਗਾ, ਦੁੱਧ 5 ਕਿਲੋ ਆ, 4 ਮਹੀਨੇ ਦੀ ਗੱਭਣ, ਚੈੱਕ ਕਰਾ ਕੇ ਲੈ ਕੇ ਜਾਵੇ, ਆਪਾਂ ਚੈੱਕ ਕਰਾ ਕੇ ਲੈ ਕੇ ਆਏ।
ਠੀਕ ਹੈ। ਚੈੱਕ ਕਰਾ ਕੇ ਲੈ ਜੇ। ਠੀਕ ਹੈ। ਅੱਗੇ?
ਇਹ ਕੱਟੀ ਦੋ ਦੰਦ ਦਾ, ਤਾਜੀ ਸੂਈ ਹੋਈ ਆ, ਮਗਰ ਕੱਟੀ ਆ ਤੇ ਸੂਈ ਨੂੰ ਪੰਜਵਾਂ ਛੇਵਾਂ ਦਿਨ ਅੱਜ, 10 ਕਿਲੋ ਬੌਹਲੀ ਤਿਆਰ ਆ।
ਠੀਕ ਹੈ। ਠੀਕ ਹੈ। ਅੱਗੇ ਮੱਝਾਂ ਆ ਗਈਆਂ।
ਇਹਦੇ ਥੱਲੇ 12 ਕਿਲੋ ਦੁੱਧ ਆ ਵੀਰੇ, ਬੱਚਾ ਹੈ ਨਹੀਂ, ਹਾਂ, ਇਹਦੇ ਥੱਲੇ ਵੀ 12 ਕਿਲੋ ਦੁੱਧ ਆ, ਕੱਟੀ ਮਗਰ ਆ, ਤਾਜੀ ਸੂਈ ਹੋਈ ਆ।
ਬੱਚਾ ਮਰ ਗਿਆ। ਠੀਕ ਹੈ। ਤਾਜੀ ਸੂਈ ਵੀ।
ਇਹਦੇ ਮਗਰ ਵੀ ਕੱਟੀ ਹੈ, 10 ਕਿਲੋ ਦੁੱਧ ਇਹਦੇ ਥੱਲੇ।
ਠੀਕ ਹੈ। 98155917, ਕੋਈ ਵੀ ਨਾ ਤੁਹਾਡੇ ਪਸੰਦ ਆਉਂਦਾ, ਆ ਕੇ ਦੇਖੋ, ਤਸੱਲੀ ਕਰੋ। ਮੇਰਾ ਕੰਮ ਹੈ ਸਿਰਫ ਵੀਡੀਓ ਕਵਰ ਕਰਨਾ, ਪੈਸੇ ਤੁਹਾਡੀ ਜੇਬ 'ਚ ਲੱਗਣੇ ਆ, ਦੇਖਣ ਦਾ ਫਰਜ਼ ਤੁਹਾਡਾ ਬਣਦਾ।
ਉਹਦੀ ਨਿਰਖ ਪਰਖ ਕਰਕੇ ਲਿਜਾਓ ਜਮਾਂ ਇੱਥੋਂ ਬਾਈ।
ਜਾਇਜ਼ ਗੱਲ ਆ, ਲਾਂਭਾ ਨਾ ਮੈਨੂੰ ਨਾ ਕਿਸੇ ਨੂੰ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ
ਆਪਾਂ ਤਾਂ ਇਹੀ ਗੱਲ ਕਹਿੰਦੇ ਹਰ ਇੱਕ ਵੀਰ ਨੂੰ, ਜਿਹੜਾ ਵੀ ਵੀਰ ਆਉਂਦਾ ਜਮਾਂ ਨਾ ਆਨਲਾਈਨ ਮੰਗਾਓ ਵੀਰੇ, ਸਾਡੇ ਕੋਲੇ ਆਓ, ਆਪਦੀ ਇੱਥੋਂ ਨਿਰਖ ਪਰਖ ਕਰਕੇ ਲੈ ਕੇ ਜਾਓ।
ਜਾਇਜ਼ ਗੱਲ ਆ ਜਮਾ,
ਕੱਲ ਨੂੰ ਅਸੀਂ ਦੁਬਾਰੇ ਲਾਂਭਾ ਨਹੀਂ ਝੱਲਦੇ ਕਿਸੇ ਗੱਲ ਦਾ ਵੀ।
ਜਾਇਜ਼ ਗੱਲ ਆ।